ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਨਜੀਤ ਬੁਟੀਕ ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਨਿਊ ਟ੍ਰੈਂਡਿੰਗ ਕਲੈਕਸ਼ਨ ਨਾਲ ਹਾਜ਼ਰ ਹੋਏ ਆ। ਕਰਦੇ ਹਾਂ ਸ਼ੁਰੂ। ਇਹ ਸਾਰੀ ਮਿਕਸ ਵੈਰਾਈਟੀ ਹੋਊਗੀ, ਖਾਦੀ ਲੀਲਨ, viscose organza, pure cotton, glace cotton, ਏਕੇ ਟੈਕਸ ਦੀ। ਲਓ ਜੀ, ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਜਿਹੜਾ ਆਰਟੀਕਲ ਹੈ, ਇਹ ਖਾਦੀ ਲੀਲਨ ਤੇ ਹੈ। ਪਿਓਰ ਖਾਦੀ ਲੀਲਨ ਹੈ, ਦੇਖੋ ਬਹੁਤ ਸੋਹਣੀ ਖਾਦੀ ਲੀਲਨ। ਦੇਖੋ, ਇਹ ਲਾਈਨਾਂ ਦੇ ਵਿੱਚ ਪ੍ਰਿੰਟ ਕੀਤਾ ਹੋਇਆ ਜੀ। ਨੈਕ ਤੇ ਵਰਕ ਹੈ, ਦੇਖੋ ਕਿੰਨਾ ਸੋਹਣਾ ਰੇਸ਼ਮ ਵਰਕ, ਮਿਰਰ ਵਰਕ, ਬਹੁਤ ਸੋਹਣਾ ਵਰਕ ਹੈ ਨੈਕ ਤੇ। ਨੀਚੇ ਦੇ ਘੇਰੇ ਤੇ ਲੇਸ ਲੱਗੀ ਹੋਈ ਹੈ, ਬਹੁਤ ਪਿਆਰੀ ਲੇਸ ਲੱਗੀ ਹੋਈ ਹੈ, ਦੇਖੋ। ਇਹਦਾ back side same printed, shantoon ਦੀ ਬਾਟਮ, ਖਾਦੀ ਲੀਲਨ ਦਾ ਬਹੁਤ ਸੋਹਣਾ ਦੁਪੱਟਾ। ਇਹ ਦੇਖੋ, ਖਾਦੀ ਲੀਲਨ ਚ ਹੀ ਬਹੁਤ ਸੋਹਣਾ ਦੁਪੱਟਾ ਹੈ। ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਫੋਰ ਸਾਈਡ ਪ੍ਰਿੰਟਿੰਗ ਕੀਤੀ ਹੋਈ ਹੈ, ਫੋਰ ਸਾਈਡ ਪੱਟੀ ਦੇਖੋ। ਇਹਦਾ ਪ੍ਰਾਈਸ ਆਊਗਾ ਸਾਢੇ ਬਾਰਾਂ ਸੌ ਜੀ। ਸਾਢੇ ਬਾਰਾਂ ਸੌ ਚ ਤੁਸੀਂ ਬੁੱਕ ਕਰਵਾ ਸਕਦੇ ਹੋ। ਇਹਦਾ ਨੈਕਸਟ ਕਲਰ ਆ ਗਿਆ, ਦੇਖੋ ਆ ਗਿਆ next next colour sky blue, shantoon bottom, printing ਬਹੁਤ ਸੋਹਣੀ ਹੈ ਜੀ। ਨੈਕ ਤੇ ਵਰਕ ਬਹੁਤ ਪਿਆਰਾ, ਕਿੰਨੀ ਫਿਨਿਸ਼ਿੰਗ ਨਾਲ ਕੀਤਾ ਹੋਇਆ। ਦੁਪੱਟਾ ਬਹੁਤ ਸੋਹਣਾ, ਦੁਪੱਟਾ ਦੇਖੋ ਬਹੁਤ ਸੋਹਣਾ। ਇਹ ਦੇਖੋ ਕਿੰਨੀ ਸੋਹਣੀ ਇਹ ਇਹ ਕੱਪੜੇ ਦੇ ਵਿੱਚ ਹੀ ਹੈ ਜੀ ਬਣੀ ਹੋਈ ਪੱਟੀ ਜੀ, ਅਲੱਗ ਤੋਂ ਨਹੀਂ ਲਗਾਈ ਹੋਈ, ਕੱਪੜੇ ਦੇ ਵਿੱਚ ਹੀ ਪੱਟੀ ਬਣੀ ਹੋਈ ਹੈ। ਖਾਦੀ ਲੀਲਨ, ਸਾਢੇ ਬਾਰਾਂ ਸੌ ਰੁਪਇਆ ਰੇਟ। ਨੈਕਸਟ ਕਲਰ ਆ ਗਿਆ, ਦੇਖੋ ਅਨੀਅਨ ਦਾ ਸ਼ੇਡ ਹੈ ਇਹ। ਨੈਕ ਤੇ ਵਰਕ ਬਹੁਤ ਸੋਹਣਾ, ਮਿਰਰ ਵਰਕ ਹੈ ਜੀ। ਆਫਿਸ ਵੀਅਰ ਸੂਟ ਨੇ ਇਹ ਪੂਰੇ, ਹਰ ਇੱਕ ਏਜ ਦੀ ਲੇਡੀ ਇਹਨਾਂ ਨੂੰ ਵੀਅਰ ਕਰ ਸਕਦੀ ਹੈ ਜੀ।
ਇਹਨਾਂ ਦਾ ਪ੍ਰਾਈਸ ਸੇਮ ਹੈ ਜੀ, ਸਾਢੇ ਬਾਰਾਂ ਸੌ ਰੁਪਇਆ। ਦੇਖੋ ਦੁਪੱਟਾ ਕਿੰਨਾ ਪਿਆਰਾ ਹੈ, ਕਿੰਨਾ ਪਿਆਰਾ ਦੁਪੱਟਾ, ਸਾਢੇ ਬਾਰਾਂ ਸੌ ਰੁਪਇਆ ਰੇਟ। ਸਕਰੀਨਸ਼ਾਟ ਲਈ ਜਾਓ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਸੈਂਡ ਕਰ ਦਿਓ ਜੀ। ਆਹ ਦੇਖੋ ਜੀ next article, pure organza, pure organza ਇਹ ਬਹੁਤ ਸੋਹਣਾ, ਘੇਰੇ ਤੇ ਲੇਸ ਹੈ। ਨੈਕ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਹੈ, ਪਲਸ ਵਰਕ ਹੈ ਇਹ ਸਾਰਾ, ਪਲਸ ਵਰਕ, ਨਲਕੀ ਵਰਕ, ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਪੂਰਾ ਟ੍ਰੈਂਡਿੰਗ 'ਚ ਹੈ। ਨੈਕ ਰੈਡੀ ਹੋਇਆ ਹੋਇਆ ਜੀ। ਸ਼ੈਂਟੂਨ ਦੀ ਇਹਦੀ ਬਾਟਮ ਹੈ। ਬਹੁਤ ਸੋਹਣਾ ਦੁਪੱਟਾ, ਦੁਪੱਟੇ ਤੇ ਹੈਂਡ ਪੇਂਟ ਕੀਤਾ ਹੋਇਆ ਜੀ। ਦੇਖੋ ਇਹ ਹੈਂਡ ਪੇਂਟ ਕੀਤਾ ਹੋਇਆ ਸਾਰਾ, ਪੱਤੀਆਂ ਜਿਹੀਆਂ ਬਣੀਆਂ ਹੋਈਆਂ ਨੇ। ਬਹੁਤ ਸੋਹਣਾ ਦੁਪੱਟਾ ਹੈ, ਫੋਰ ਸਾਈਡ ਲੇਸ ਲੱਗੀ ਹੋਈ ਹੈ, ਕਾਟਨ ਲੇਸ ਹੈ ਫੋਰ ਸਾਈਡ। ਦੇਖੋ ਦੁਪੱਟੇ ਦੀ ਲੁੱਕ ਦੇਖੋ, ਸਕਾਈ ਬਲੂ ਕਲਰ, ਚੌਦਾਂ ਸੌ ਰੁਪਏ ਵਿੱਚ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ। ਨੈਕਸਟ ਕਲਰ ਆ ਗਿਆ ਦੇਖੋ, ਮਜੈਂਟਾ ਜਿਹਾ ਸ਼ੇਡ ਹੈ ਇਹ, ਬਹੁਤ ਸੋਹਣਾ। ਨੈਕ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ, ਪਲਸ ਵਰਕ ਹੈ ਇਹ ਸਾਰਾ, ਨਲਕੀ work, pulse work, hand work ਹੈ ਜੀ ਟੋਟਲੀ। ਘੇਰੇ ਤੇ ਲੇਸ ਹੈ, ਘੇਰੇ ਤੇ ਲੇਸ, ਸ਼ੈਂਟੂਨ ਬਾਟਮ, ਦੁਪੱਟੇ ਤੇ ਹੈਂਡ ਪੇਂਟ, ਫੁੱਲ ਪਿਓਰ ਦੁਪੱਟਾ ਢਾਈ ਮੀਟਰ ਦਾ ਜੀ, ਫੁੱਲ ਪਿਓਰ ਹੈ ਇਹ, ਢਾਈ ਮੀਟਰ ਦਾ ਦੁਪੱਟਾ। ਇਹਨਾਂ ਦੇ ਦੋ ਦੋ ਕਲਰ ਨੇ ਜੀ, ਸਕਾਈ ਬਲੂ ਹੈ, ਦੋ ਕਲਰ ਸਕਾਈ ਬਲੂ, ਦੋ ਕਲਰ ਇਹ ਵਾਲੇ ਨੇ। ਫਟਾਫਟ ਸਕਰੀਨਸ਼ਾਟ ਲਈ ਜਾਓ, ਚੌਦਾਂ ਸੌ ਰੁਪਏ ਵਿੱਚ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਜੀ, ਰੱਖੜੀ ਆਫਰ ਹੈ ਇਹ। ਬਹੁਤ ਸੋਹਣੇ ਸੂਟ ਨੇ, ਬਹੁਤ ਵਧੀਆ ਡਿਸਕਾਊਂਟ ਹੈ ਇਹਨਾਂ ਤੇ। ਨੈਕਸਟ ਆ ਗਿਆ ਇਹ ਗਲੇਸ ਕਾਟਨ ਹੈ ਜੀ, ਇਹ ਏਕੇ ਟੈਕਸ ਦੀ, ਬਹੁਤ ਬਹੁਤ ਪਿਆਰਾ ਸੂਟ ਹੈ ਇਹ।
ਬਹੁਤ ਸੋਹਣਾ ਸੂਟ ਹੈ ਏਕੇ ਟੈਕਸ ਦਾ। ਇਹ ਤੇ ਸਾਰੇ ਤੇ ਇਹ ਚਿਕਨ ਵਰਕ ਹੈ ਜੀ, ਸਾਰਾ ਚਿਕਨ ਵਰਕ ਹੈ। ਇਹਨੂੰ ਪੁੱਠਾ ਕਰਕੇ ਦਿਖਾ ਦਿੰਨੇ ਆ ਤੁਹਾਨੂੰ, ਸ਼ਾਇਦ ਜਲਦੀ ਪਤਾ ਲੱਗ ਜੂ। ਆ ਦੇਖੋ, ਇਹ ਸਾਰਾ ਚਿਕਨ ਵਰਕ ਕੀਤਾ ਹੋਇਆ ਸਾਰੇ ਸੂਟ ਤੇ, ਫਰੰਟ ਬੈਕ ਤੇ, ਫਰੰਟ ਬੈਕ ਤੇ ਚਿਕਨ ਵਰਕ ਹੈ, ਬਹੁਤ ਸੋਹਣਾ। ਇਹ ਗੋਲਡਨ ਸਕਿਨ ਜਿਹਾ ਕਲਰ ਹੈ। ਇਹ ਆ ਗਈ ਇਹਦੀ ਸਲਵਾਰ। ਸਲਵਾਰ ਖੋਲ ਕੇ ਦਿਖਾਉਂਦੇ ਆ। ਪੂਰੇ ਟ੍ਰੈਂਡਿੰਗ 'ਚ ਨੇ ਜੀ ਇਹ ਸੂਟ। ਇਹ ਇਹ ਆ ਗਈ ਇਹਦੀ ਸਲਵਾਰ, ਸਲਵਾਰ ਆ ਗਈ। ਇਹ ਆ ਗਈ ਸ਼ਰਟ, ਇਹ ਆ ਗਿਆ ਦੁਪੱਟਾ, ਮਸਲੀਨ ਮੋਡਾਲ ਦਾ ਦੁਪੱਟਾ, ਬਹੁਤ ਸੋਹਣਾ। ਇਹ ਦੇਖੋ, ਬਹੁਤ ਪਿਆਰਾ ਦੁਪੱਟਾ ਹੈ ਜੀ ਮਸਲੀਨ ਮੋਡਾਲ ਦਾ, ਬਹੁਤ ਸੋਹਣੀ ਲੁੱਕ ਹੈ ਦੇਖੋ। ਇਹ ਵੀ ਰੱਖੜੀ ਆਫਰ ਤੇ ਚੱਲ ਰਿਹਾ ਜੀ, ਅਠਾਰਾਂ ਸੌ ਰੁਪਏ ਵਿੱਚ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਨੈਕਸਟ ਕਲਰ ਆ ਗਿਆ ਇਹਦਾ ਬਲੈਕ, ਬਲੈਕ ਕਲਰ ਆ ਗਿਆ, ਬਹੁਤ ਸੋਹਣਾ। ਸੇਮ ਹੀ ਹੈ ਜੀ ਚਿਕਨ ਵਰਕ। ਆ ਦੇਖੋ, ਸਾਰਾ ਫਰੰਟ ਬੈਕ ਚਿਕਨ ਵਰਕ ਹੋਇਆ ਹੋਇਆ। ਇਹ ਬਹੁਤ ਸੋਹਣਾ ਕਲਰ ਹੈ ਬਲੈਕ। ਬਲੈਕ ਦੇ ਵਿੱਚ ਸਕਿਨ ਹੈ, ਵਾਈਨ ਜਿਹਾ ਸਕਿਨ, ਯੈਲੋ ਬੁੱਟੀਆਂ ਬਣੀਆਂ ਹੋਈਆਂ ਨੇ, ਬਹੁਤ ਪਿਆਰਾ ਲੱਗਦਾ ਜੀ। ਇਹ ਆ ਗਿਆ, ਇਹ ਆ ਗਈ ਸਲਵਾਰ। ਇਹ ਦੇਖੋ ਜੀ ਦੁਪੱਟਾ, ਕਿੰਨਾ ਪਿਆਰਾ ਦੁਪੱਟਾ ਹੈ ਦੇਖੋ, ਮਸਲੀਨ ਮੋਡਾਲ ਦਾ। ਅਠਾਰਾਂ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ। ਤੀਸਰਾ ਕਲਰ ਆ ਗਿਆ ਇਹਦਾ, ਦੇਖੋ ਗ੍ਰੇ ਕਲਰ ਹੈ ਇਹ, ਗ੍ਰੇ ਕਲਰ ਕਿੰਨਾ ਪਿਆਰਾ ਕਲਰ ਹੈ। ਰਾਇਲ ਲੁੱਕ ਦੇਣ ਵਾਲੇ ਸੂਟ ਨੇ ਜੀ, ਬਹੁਤ ਪਿਆਰੇ। ਇਹ ਆ ਗਈ ਇਹਦੀ ਸਲਵਾਰ, ਬਹੁਤ ਸੋਹਣੀ। ਢਾਈ ਮੀਟਰ ਤੋਂ ਪਲੱਸ ਹੀ ਹੋਊਗਾ ਜੀ, ਢਾਈ ਢਾਈ ਪਲੱਸ ਹੈ ਇਹ ਸਲਵਾਰ ਦਾ ਵੀ, ਸ਼ਰਟ ਦਾ ਵੀ। ਜਿੰਨਾ ਮਰਜ਼ੀ ਹੈਲਦੀ ਤੋਂ ਹੈਲਦੀ ਲੇਡੀ ਇਹਦਾ ਸੂਟ ਤਿਆਰ ਕਰਵਾ ਸਕਦੇ ਨੇ, ਕੋਈ ਇਸ਼ੂ ਨਹੀਂ ਵੀ ਨਾ ਬਣੇ ਸੂਟ। ਇਹ ਆ ਗਿਆ ਜੀ ਦੁਪੱਟਾ, ਬਹੁਤ ਸੋਹਣਾ ਮੋਡਾਲ ਮਸਲੀਨ। ਇਹ ਦੇਖੋ ਕਿੰਨਾ ਸੋਹਣਾ ਦੁਪੱਟਾ, ਢਾਈ ਮੀਟਰ ਦੀ ਕੱਟ, ਪੂਰਾ ਖੁੱਲਾ ਚੌੜਾ। ਰੱਖੜੀ ਆਫਰ ਹੈ ਜੀ ਅਠਾਰਾਂ ਸੌ ਰੁਪਏ ਵਿੱਚ, ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਸੋ ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਜੀ। ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ। ਸੋ ਕਮੈਂਟ ਕਰਕੇ ਜਰੂਰ ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ। ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।